Waheguru ji ਕੀ ਫਤਿਹ।
ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਦੋ ਪੁੱਤਰ ਸਨ
ਬਾਬਾ ਮੋਹਨ ਜੀ ਅਤੇ ਬਾਬਾ ਮੋਹਰੀ ਜੀ।
ਤੇ ਦੋ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਦੀਆਂ ਧੀਆਂ ਸਨ,
ਬਾ- ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ।
ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ। ਤੇ ਦੋ ਹੀ ਪੁੱਤਰ ਸਨ ਉਹਨਾਂ ਦੇ, ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ। ਸੋ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਸੇਵਾ ਬੀਬੀ ਭਾਨੀ ਜੀ ਨੇ ਕੀਤੀ, ਇੰਨੀ ਸੇਵਾ ਕੀਤੀ ਆ। ਇੱਕ ਦਿਨ ਕਹਿੰਦੇ ਕਿ ਉਹਨਾਂ ਨੂੰ ਇਸ਼ਨਾਨ ਕਰਵਾ ਰਹੇ ਸਨ, ਕਿਉਂਕਿ ਰੋਜ਼ ਹੀ ਅੰਮ੍ਰਿਤ ਵੇਲੇ ਆਪਣੇ ਗੁਰੂ ਪਿਤਾ ਨੂੰ ਇਸ਼ਨਾਨ ਕਰਨ ਦੀ ਸਰੇ- ਸੇਵਾ ਕਰਿਆ ਕਰਦੇ ਸਨ। ਇੱਕ ਦਿਨ ਇਸ਼ਨਾਨ ਕਰਵਾ ਰਹੇ ਨੇ ਤੇ ਜਿਹੜੀ ਚੌਂਕੀ ਹੁੰਦੀ ਆ, ਜਿਸ ਨੂੰ ਨਿੱਕੀ ਪੀੜ੍ਹੀ ਕਿਹਾ ਜਾਂਦਾ, ਉਸ ਦੇ ਉੱਪਰ ਬਿਠਾ ਕੇ ਇਸ਼ਨਾਨ ਕਰਵਾ ਰਹੇ ਸਨ ਤੇ ਚੌਂਕੀ ਦਾ ਪਾਵਾ ਹਿੱਲਦਾ ਜਾਪਿਆ, ਉਸ ਪੀੜ੍ਹੀ ਦਾ ਪਾਵਾ ਹਿੱਲਦਾ ਜਾਪਿਆ ਤੇ ਬੀਬੀ ਭਾਨੀ ਦੇ ਮਨ 'ਚ ਇਹ ਵਿਚਾਰਿਆ ਸੀ ਕਿ ਜੇ ਕਿਤੇ ਇਹ ਪਾਵਾ ਟੁੱਟ ਗਿਆ ਤੇ ਗੁਰੂ ਪਿਤਾ ਦੇ ਸਰੀਰ ਨੂੰ, ਬਿਰਧ ਸਰੀਰ ਨੂੰ ਸੱਟ ਲੱਗ ਜਾਵੇਗੀ। ਸੋ ਅਜੇ ਉਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਸੀ ਕਿ ਕਹਿੰਦੇ ਉਸ ਚੌਂਕੀ ਦਾ, ਉਸ ਪੀੜ੍ਹੀ ਦਾ ਪਾਵਾ ਹਿੱਲਿਆ, ਭਾਵ ਕਿ ਉਹ ਨਿਕਲ ਗਿਆ ਤੇ ਬੀਬੀ ਭਾਨੀ ਨੇ ਆਪਣਾ ਪੈਰ ਉਸ ਪੀੜ੍ਹੀ ਥੱਲੇ ਕਰ ਦਿੱਤਾ ਸੀ ਤੇ ਤਿੰਨ ਇੰਚ ਲੰਬਾ ਕਿੱਲ ਬੀਬੀ ਭਾਨੀ ਦੇ ਪੈਰ 'ਚ ਖੁੱਭ ਗਿਆ ਸੀ ਤੇ ਫ- ਲਹੂ ਦੇ ਫੁਹਾਰੇ ਛੁੱਟ ਪਏ ਸਨ। ਸੋ ਇਸ ਬੀਬੀ ਭਾਨੀ ਦੀ ਸੇਵਾ ਨੂੰ, ਉਹਨਾਂ ਦੀ ਕਰੜੀ ਸੇਵਾ ਵੇਖ ਕੇ ਦੇ ਹੋਏ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਆਖਿਆ ਸੀ ਕਿ ਧੀਏ ਰਾਣੀਏ, ਪੁੱਤਰਾਂ ਦਾ ਖੂਨ ਡੁੱਲ੍ਹਾ ਵੇਖ ਕੇ ਤਾਂ ਮਾਪੇ ਜਰ ਜਾਂਦੇ ਨੇ, ਪਰ ਧੀਆਂ ਦਾ ਖੂਨ ਡੁੱਲ੍ਹਾ ਹੋਇਆ ਵੇਖ ਕੇ ਜਰ ਨਹੀਂ ਹੁੰਦਾ। ਤੇਰੀ ਇੰਨੀ ਮਹਾਨ ਸੇਵਾ ਆ, ਇੰਨੀ ਕਰੜੀ ਸੇਵਾ ਆ, ਮੰਗ ਕੀ ਮੰਗ ਕਰਦੀ ਆ? ਤੇ ਉਸ ਸਮੇਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਬੀਬੀ ਭਾਨੀ ਜੀ ਨੇ ਇਹੀ ਮੰਗਿਆ ਸੀ ਕਿ ਮਹਾਰਾਜ ਜੇ ਕਿਰਪਾ ਕੀਤੀ, ਜੇ ਤਰੁੱਠੇ ਹੋ, ਇਹ ਕਿਰਪਾ ਕਰਿਓ ਕਿ ਗੁਰਗੱਦੀ ਘਰੇ ਦੀ ਘਰੇ ਰਹੇ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਦੀ ਸੇਵਾ ਦੇ ਵਿੱਚ ਹੀ ਬਾਬਾ ਜੇਠਾ ਜੀ ਆਏ ਸਨ ਤੇ ਬਾਬਾ ਜੇਠਾ ਜੀ ਬਾਬਾ ਜੇਠਾ ਜੀ ਨੇ ਇੰਨੀ ਸੇਵਾ ਕੀਤੀ ਤੇ ਸਤਿਗੁਰੂ ਗੁਰੂ ਗੋ- ਗੁਰੂ ਅਮਰਦਾਸ ਮਹਾਰਾਜ ਨੇ ਪ੍ਰਸੰਨ ਹੋ ਕੇ ਬੀ- ਮਾਤਾ ਮਨਸਾ ਦੇਵੀ ਜੀ ਨੇ ਬੇਨਤੀ ਕੀਤੀ ਸੀ ਕਿ ਆਪਣੀ ਧੀ ਬੀਬੀ ਭਾਨੀ ਜਵਾਨ ਹੋ ਚੁੱਕੀ ਹੈ, ਇਸ ਦਾ ਵਿਆਹ ਕਰ ਦੇਣਾ ਚਾਹੀਦਾ ਆ। ਤੇ ਇਸ ਵਿਆਹ ਵਾਸਤੇ ਜਦੋਂ ਵਰ ਦੀ ਲੋੜ ਪਈ ਤਾਂ ਉਹਨਾਂ ਕਿਹਾ ਸੀ ਸਾਨੂੰ ਵਰ ਵੀ ਬਾਬਾ ਜੇਠਾ ਜੀ ਵਰਗਾ ਚਾਹੀਦਾ ਆ। ਤੇ ਮਹਾਰਾਜ ਨੇ ਕਿਹਾ ਕਿ ਬਾਬੇ ਜੇਠੇ ਵਰਗਾ ਬਾਬਾ ਜੇਠਾ ਹੀ ਹੈ। ਫਿਰ ਬਾਬਾ ਜੇਠਾ ਜੀ ਦੀ ਵੀ ਸੇਵਾ ਤੋਂ ਪ੍ਰਸੰਨ ਹੋ ਕੇ ਵਿਆਹ ਕਰ ਦਿੱਤਾ ਗਿਆ। ਫਿਰ ਮਹਾਰਾਜ ਜੀ ਨੇ ਥੜੇ ਬਣਾਏ, ਥੜਿਆਂ ਦੀ ਸੇਵਾ ਨੂੰ ਵੇਖਦੇ ਹੋਏ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ, ਬਾਬਾ ਜੇਠਾ ਜੀ ਨੂੰ ਗੁਰਗੱਦੀ ਸੌਂਪੀ। ਸੋ ਬੀਬੀ ਭਾਨੀ ਜੀ ਦੀ ਇੰਨੀ ਸੇਵਾ ਸੀ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸਨ, ਜਿਨ੍ਹਾਂ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਗੁਰਗੱਦੀ ਤੇ ਬਿਠਾਇਆ। ਤੇ ਸਤਿਗੁਰ ਫਰਮਾਉਂਦੇ ਨੇ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਅਟਲ ਅਥਾਹ ਅਤੋਲ ਤੇਰਾ ਅੰਤ ਨਾ ਪਾਰਾਵਾਰਿਆ।
ਤੇਰੇ ਤਿਨੇ ਸਵਾਰ ਆਪ ਸਿਰਜਣਹਾਰੇ
ਜਿਸ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ, ਬਾਬਾ ਜੇਠਾ ਜੀ ਨੂੰ ਉਸਦੇ ਸਰੀਕੇ ਕਹਿੰਦੇ ਸਨ, ਕਿ ਇਸ ਦੇ ਘਰੇ ਰੋਟੀ ਨਹੀਂ ਪੱਕੇਗੀ, ਇਸ ਦਾ ਵਿਆਹ ਨਹੀਂ ਹੋਵੇਗਾ। ਪਰ ਸਤਿਗੁਰਾਂ ਨੇ ਇੰਨੀ ਕਿਰਪਾ ਕੀਤੀ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ, ਕਿ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰੋਂ ਅੱਜ ਵੀ ਲੱਖਾਂ ਲੋਕ ਲੰਗਰ ਛਕਦੇ ਨੇ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਦੀਆਂ ਲਾਵਾਂ ਪੜ੍ਹ ਕੇ ਹੀ ਅੱਜ ਆਨੰਦ ਕਾਰਜ ਹੁੰਦੇ ਨੇ। ਸੋ ਸਤਿਗੁਰਾਂ ਦੀ ਇੰਨੀ ਸੇਵਾ ਕਰਨ ਦੇ ਨਾਲ ਬਰਕਤਾਂ ਨੇ। ਸੋ ਐਸੇ ਦੀਨ ਦਿਆਲ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ। ਆਪ ਸਮੂਹ ਸੰਗਤਾਂ ਨੂੰ ਕੋਟ ਕੋਟ ਲੱਖ ਲੱਖ ਮੁਬਾਰਕਾਂ। ਇਤਿਹਾਸ ਦੀ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ।
ਵਾਹਿਗੁਰੂ ਜੀ।